ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, ਸਵਾਗਤ ਹੈ ਆਪਣੇ ਚੈਨਲ ਭਾਉਆ ਦਾ ਡੇਅਰੀ ਫਾਰਮ ਉਨਾਹਠ ਗਿਆਰਾਂ ਤੇ। ਅੱਜ ਦੀ ਵੀਡੀਓ ਬਣਾਉਣ ਲੱਗੇ ਆ ਪਿੰਡ ਹਰੜ ਕਲਾਂ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਅੱਜ ਦੀ ਵੀਡੀਓ ਵਿੱਚ ਟੋਟਲ ਤੁਹਾਨੂੰ ਚਾਰ ਪਸ਼ੂ ਵਿਖਾਉਣੇ ਆ ਤੇ ਆਪਾਂ ਪਹੁੰਚੇ ਆ ਵੀਰ ਬਗੀਚੇ ਸਿੰਘ ਹੋਣਾ ਕੋਲ ਤੇ ਆਜੋ ਵੀਰ ਨਾਲ ਕਰਦੇ ਆ ਗੱਲਬਾਤ ਤੇ ਪੁੱਛਦੇ ਆ ਪਸ਼ੂਆਂ ਦੀ ਡਿਟੇਲ। ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਜੱਗੇ ਭਾਜੀ, ਕੀ ਹਾਲ ਜੇ?
ਚੜ੍ਹਦੀ ਕਲਾ, ਤੁਸੀਂ ਸੁਣਾਓ?
ਹੋਰ ਸੁਣਾਓ ਤੁਸੀਂ ਚਰਨਜੀਤ ਭਾਜੀ?
ਵਧੀਆ ਜੀ ਵਧੀਆ।
ਵਧੀਆ ਚਾਹੀਦਾ ਭਾਜੀ।
ਹੋਰ ਠੀਕ ਠਾਕ ਪਰਿਵਾਰ?
ਬੜਾ ਚੜ੍ਹਦੀ ਕਲਾ, ਤੁਸੀਂ ਸੁਣਾਓ?
ਚੜ੍ਹਦੀ ਕਲਾ ਜੀ।
ਵਧੀਆ ਚਾਹੀਦਾ ਜੀ।
ਇਹ ਵੀਰ ਜੀ ਆਪਣਾ ਨਾਮ ਤੇ ਐਡਰੈਸ ਦੱਸ ਦਿਓ।
ਨਾਮ ਮੇਰਾ ਭਾਜੀ ਬਗੀਚਾ ਸਿੰਘ ਜੀ, ਪਿੰਡ ਹਰੜ ਕਲਾਂ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ ਜੀ।
ਠੀਕ ਹੈ ਜੀ, ਫੋਨ ਨੰਬਰ ਹੀ ਬੋਲ ਦਿਓ।
ਨੱਬੇ ਚਾਰ ਸਤਾਰਾਂ ਛਿਆਨਵੇਂ ਸੱਤ ਤਿਰਾਸੀ ਜੀ।
ਠੀਕ ਹੈ ਜੀ, ਤੇ ਕਰੀਏ ਸ਼ੁਰੂਆਤ ਜੀ?
ਹਾਂਜੀ ਹਾਂਜੀ।
ਆ ਦੱਸਿਓ ਪਹਿਲੇ ਤਾਂ ਆਪਾਂ ਝੋਟੀ ਕੜਵਾ ਸੁਬਾ ਸੋਣਾ ਨੇ।
ਇਹ ਵੀਰ ਜੀ ਹੁਣੇ ਹੀ ਝੋਟੀ ਆਈ ਆ ਤੇ ਮੰਨ ਲਓ ਇਹ ਹਜੇ ਦਸ ਬਾਰਾਂ ਦਿਨ ਝੋਟੀ ਦੇ ਹੈਗੇ ਜੀ ਤੇ ਮੂੰਹੋਂ ਵੀ ਚਾਰ ਦੰਦ ਜੀ ਤੇ ਬੜੀ ਜਾਤ ਨਸਲ ਦੀ ਝੋਟੀ, ਥੋੜਾ ਜਿਹਾ ਨਾ ਕੈਮਰੇ ਤੋਂ ਡਰਦੀ ਜੀ।
ਅੱਛਾ ਜੀ। ਅੱਛਾ ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ ਜੀ। ਅੱਛਾ ਠੀਕ ਹੈ ਜੀ।
ਹਾਂਜੀ ਹਾਂਜੀ। ਤੇ ਹਾਂਜੀ ਹਾਂ ਵੀਰ ਜੀ, ਇਹਨੇ ਦਿਨ ਲੈ ਜਾਣੇ ਨੇ।
ਲਓ ਬਾਈ ਜੀ, ਕੱਦ ਕਾਠ ਦੀ ਬਹੁਤ ਹੀ ਚੰਗੀ ਆ ਤੇ ਦਿਨ ਅਜੇ ਲੈ ਜੂਗੀ ਕਿੰਨੇ ਕੁ, ਦਸ ਕੁ?
ਇਹ ਤੂੰ ਖੋਲ ਕੇ ਵਿਖਾਈ, ਥੋੜਾ ਜਿਹਾ ਡਰਦੀ ਆ।
ਠੀਕ ਹੈ, ਠੀਕ ਹੈ, ਦਿਨ ਅਜੇ ਦਸ ਖੜਦੀ ਏ।
ਕੋਈ ਨਹੀਂ ਕੋਈ ਨਹੀਂ
ਹਾਂਜੀ ਹਾਂਜੀ।
ਤੇ ਕੋਈ ਨਹੀਂ, ਮਸਾਂ ਫੜ ਕੇ ਤੋੜ ਤੋਰ ਲਿਓ ਹੌਲੀ ਹੌਲੀ।
ਬਾਕੀ ਹਾਂ
ਲਓ
ਲੈ
ਕੋਈ ਨਹੀਂ ਕੋਈ ਨਹੀਂ ਕੋਈ ਨੀ।
ਬਾਈ ਜੀ, ਕਰੋ ਚੈੱਕ। ਬਾਕੀ ਪਿਓਰ ਜੈਡ ਬਲੈਕ ਆ ਗਈ ਆ ਤੇ ਕੱਦ ਵਜਨ ਦੀ ਬਹੁਤ ਹੀ ਚੰਗੀ ਆ ਤੇ ਅਡਰ ਕੁਆਲਿਟੀ ਬਹੁਤ ਸ਼ਾਨਦਾਰ ਹੈ। ਥੋੜ੍ਹਾ ਜਿਹਾ ਡਰਨਾ ਇਹਨੇ ਸਾਡੇ ਕੋਲ, ਇਸ ਕਰਕੇ ਲਾਗੇ ਆਪਾਂ ਘੱਟ ਜਾਂਦੇ ਆ।
ਮੋੜ ਲਿਆ, ਕੋਈ ਨਹੀਂ ਵੀਰ, ਲੈ ਆ
ਤੇ
ਥੋੜਾ ਵੀ
ਲੈ ਆ ਲੈ ਆ।
ਥਣ ਬਹੁਤ ਹੀ ਜ਼ਿਆਦਾ ਆ, ਗਿੱਠ ਗਿੱਠ ਤੇ ਲੱਗਾ ਥਣ ਇਹਦੇ।
ਨਾ ਪੁੱਤ ਨਾ ਨਾ ਕਰਮਾਂ ਵਾਲੀਏ।
ਕੈਮਰੇ ਤੋਂ ਡਰਦੀ ਥੋੜਾ ਵੀਰ ਜੀ।
ਠੀਕ ਹੈ, ਠੀਕ ਹੈ। ਲਓ ਬਾਈ, ਫੇਸ ਕੁਆਲਿਟੀ ਤੁਸੀਂ ਚੈੱਕ ਕਰ ਸਕਦੇ ਜੇ ਤੇ ਬਾਕੀ ਤੁਹਾਨੂੰ ਹੁਣ ਆਪਾਂ ਥਣ ਥੂਣ ਚੈੱਕ ਕਰਾਉਂਦੇ ਆ।
ਬਾਕੀ ਬਾਕੀ ਵੀਰ ਜੀ ਕੱਦ ਵਜਨ ਜਾਤ ਨਸਲ ਵੱਲੋਂ ਵੇਖੋ ਝੋਟੀ ਕਿੱਡੀ ਵਜਨ ਵਾਲੀ, ਸਾਲਾ ਮੇਰੇ ਮੋਢਿਆਂ ਤੇ ਝੋਟੀ ਆਉਂਦੀ ਆ।
ਠੀਕ ਹੈ, ਠੀਕ ਹੈ, ਠੀਕ ਹੈ। ਲਓ ਬਾਈ, ਬਾਕੀ ਥਣ ਥੁਣ ਬਹੁਤ ਹੀ ਚੰਗਾ ਲੱਗਾ, ਐਨ ਗਿੱਠ ਗਿੱਠ ਤੋਂ ਬਾਹਰ ਜਾਣ ਡਿਆ ਥਣ।
ਇਹ ਚਾਰ ਦੰਦ ਜੇ ਭਾਜੀ ਝੋਟੀ ਤੇ ਨਸਲ ਦੀ, ਬਾਕੀ ਕੱਦ ਵਜਨ ਵੇਖ ਲਓ ਝੋਟੀ ਦਾ ਕਿੰਨਾ ਜੀ।
ਠੀਕ ਹੈ, ਠੀਕ ਹੈ ਜੀ। ਹਾਂਜੀ, ਤੇ ਕੀ ਮੁੱਲ ਕਰਨਾ ਭਾਜੀ ਫਿਰ ਇਹਦਾ?
ਵੀਰ ਜੀ ਇਹੋ ਜਿਹੀਆਂ ਝੋਟੀਆਂ ਦਾ ਲੋਕ ਇੱਕ ਵੀਹ ਵੀ ਮੰਗੀ ਜਾਣ ਡੇ ਆ, ਪਰ ਆਪਾਂ ਇਹ ਨਹੀਂ ਕੰਮ ਕਰਨਾ ਹਨਾ।
ਹਾਂਜੀ ਹਾਂਜੀ।
ਇਹਦਾ ਮੁੱਲ ਜੇ ਲੱਖ ਰੁਪਈਆ ਤੇ ਪਚਾਨਵੇਂ ਦੀ ਦੇ ਦਈਏ ਜੱਗੇ ਭਾਜੀ।
ਅੱਛਾ ਜੀ, ਕਰ ਦਈਏ ਜਿੱਥੇ ਕਿ ਛੱਡ ਹੀ ਦੇਣੀ ਭਾਜੀ।
ਵੀਰ ਜੀ ਜਿਹੜੀ ਬਾਨਵੇਂ ਹਜ਼ਾਰ ਦੀ ਦੋ ਸੌ ਰੁਪਈਆ ਛੋੜ ਹੀ ਜੀ ਵਿੱਚੋਂ।
ਠੀਕ ਹੈ, ਠੀਕ ਹੈ। ਲਓ ਭਾਜੀ, ਬਾਨਵੇਂ ਹਜ਼ਾਰ ਚੋਂ ਦੋ ਸੌ ਰੁਪਈਆ ਛੋੜ।
ਹਾਂਜੀ। ਬਾਕੀ ਵੇਖ ਲਓ ਜੱਗੇ ਵੀਰ, ਇਹੋ ਜਿਹੀਆਂ ਝੋਟੀਆਂ ਮਿਲਦੀਆਂ ਇਹ ਦਸਾਂ ਦਿਨਾਂ ਨੂੰ ਝੋਟੀ ਹੋਰ ਬਣ ਜਾਣੀ ਪੂਰੀ।
ਹਾਂਜੀ ਹਾਂਜੀ, ਬਿਲਕੁਲ ਸਹੀ ਗੱਲ ਹੈ ਜੀ। ਬਾਕੀ ਢਿੱਲਾਂ ਢੁੱਲਾਂ।
ਹਾਂਜੀ, ਤੇ ਇੱਕ ਸਿੰਘ ਤੋਂ ਖੋਖ ਲੱਥਾ ਏ, ਉਹ ਵੀਰ ਹੋਣੀ ਕਹਿੰਦੇ ਨੇ ਹੱਲਾ ਚੜਾ ਲਿਆ।
ਠੀਕ ਹੈ, ਠੀਕ ਹੈ। ਲਓ ਬਾਈ ਜੀ, ਚੈੱਕ ਕਰ ਸਕਦੇ ਜੇ।
ਹਾਂਜੀ
ਠੀਕ ਹੈ ਜੀ, ਤੇ ਕੱਦ ਵਜਨ ਦੀ ਬਹੁਤ ਹੀ ਚੰਗੀ ਆ ਤੇ ਥਣ ਥੁਣ ਵੀ ਚੰਗਾ ਵਾ ਤੇ ਢਿੱਲਾਂ ਢੁੱਲਾਂ ਜੇ ਕਾਫੀ ਆ ਹਵਾਨੇ ਦੇ।
ਹਾਂਜੀ ਹਾਂਜੀ ਹਾਂਜੀ।
ਤੇ ਆਜੋ ਹੁਣ ਦੂਜੇ ਨੰਬਰ ਤੇ, ਦੱਸਿਓ ਭਾਜੀ ਇਹਦੇ ਬਾਰੇ।
ਵੀਰ ਜੀ ਇਹਦੀ ਉਹ ਬੂਛੀ ਜੇ, ਇਹ ਕੋਈ ਮਹੀਨੇ ਦੀ ਲਾ ਲੇ, ਕੋਈ ਡੇਢ ਦੀ ਲਾ ਲੇ, ਠੀਕ ਆ।
ਅੱਛਾ ਜੀ, ਠੀਕ ਹੈ, ਠੀਕ ਹੈ। ਲਓ ਬਾਈ ਜੀ, ਚੈੱਕ ਕਰ ਸਕਦੇ ਤੁਸੀਂ।
ਇਹ ਥੱਲੇ ਸੱਤ ਅੱਠ ਕਿਲੋ ਦੁੱਧ ਜੀ, ਠੀਕ ਆ।
ਅੱਛਾ ਜੀ, ਠੀਕ ਹੈ ਜੀ।
ਹਾਂਜੀ
ਲਓ ਬਾਈ ਜੀ, ਚੈੱਕ ਕਰ ਸਕਦੇ ਤੁਸੀਂ ਇਹ ਵੀ।
ਆਪਣਾ ਹਾਂਜੀ ਹੈਂ ਤੋੜ ਦੇ ਕੋਈ ਨਹੀਂ।
ਇਹ ਵੀ ਹੁਣ ਆਪਾਂ ਤੁਹਾਨੂੰ ਖੋਲ ਕੇ ਵਿਖਾਉਂਦੇ ਆ ਤੇ ਸੂਈ ਨੂੰ ਵੀਰ ਕਹਿੰਦਾ ਕੋਈ ਆਪਣੀ ਸਮਝ ਨਾਲ ਕੋਈ ਡੇਢ ਲਾ ਲੇ, ਮਹੀਨਾ ਲਾ ਲੇ।
ਹਾਂਜੀ,
ਤੇ ਇਹ ਵੀ ਪਿਓਰ ਜੈਡ ਬਲੈਕ ਆ ਜੀ, ਪੂਛ ਤੱਕ ਵਾਲ ਇਹਦੇ ਸਾਰੇ ਕਾਲੇ ਆ।
ਬਾਕੀ ਕੱਦ ਵਜਨ ਵੇਖੋ ਇਹ ਵੀ ਕਿੰਨਾ ਜੀ। ਆਪਾਂ ਜਿੰਨਾ ਇਹ ਜੱਗੇ ਵੀਰ ਜੀ ਇਹਦਾ ਮੁੱਲ ਪਾਉਣਾ ਨਾ, ਓਨੇ ਦੀ ਦੂਜੇ ਪਾਸੇ ਹੀ ਹੋਊ ਝੋਟੀ।
ਹਾਂਜੀ, ਠੀਕ ਹੈ, ਠੀਕ ਹੈ। ਲਓ ਬਾਈ ਜੀ, ਬਿਲਕੁਲ ਵੀਰ ਕਹਿੰਦਾ ਕਿ ਜਾਇਜ਼ ਮੁੱਲ ਪਾ ਦੇਣਾ ਇਹਦਾ ਆਪਾਂ।
ਹਾਂਜੀ, ਬਿਲਕੁਲ ਆਪਾਂ ਜਾਇਜ਼ ਜੇ ਮੁੱਲ ਪਾਉਣਾ ਝੋਟੀ ਦਾ।
ਤੇ ਕਰੋ ਚੈੱਕ, ਬਾਕੀ ਰਾਜੀ ਰੂਜੀ ਇਹ ਵੀ ਬਹੁਤ ਚੰਗੀ ਆ।
ਹਾਂਜੀ, ਬਹੁਤ ਚੰਗੀ ਆ, ਚੋਣ ਚਵਾ ਬੜਾ ਚੰਗਾ ਲੱਗੇ ਵੀਰ ਜੀ।
ਤੇ ਕਰੋ ਚੈੱਕ ਲਾਗੇ ਤੋਂ ਅਡਰ ਕੁਆਲਿਟੀ ਤੇ ਥਣਾਂ ਦਾ ਸਾਈਜ਼ ਗੈਪ।
ਹਾਂਜੀ,
ਤੇ ਕੀ ਮੁੱਲ ਫਿਰ ਭਾਈ ਇਹਦਾ?
ਵੇਖ ਲਓ ਵੀਰ ਜੀ, ਜਿਸ ਤਰ੍ਹਾਂ ਦੀ ਝੋਟੀ ਆ, ਮੁੱਲ ਤੇ ਜੀ ਕਰਦਾ ਪੈਂਹਠ ਕਰ ਲਈਏ ਇਹਦਾ, ਮੁੱਲ ਜੇ ਦਾ ਸੱਠ ਤੇ ਪਚਵੰਜਾ ਦੀ ਦੇ ਦਈਏ।
ਹਾਂਜੀ। ਅੱਛਾ ਜੀ। ਇਹ ਵੀ ਜਾਣਦੀ ਹੈ ਦੋ ਸੌ ਰੁਪਈਏ।
ਇਹ ਫਿਰ ਬਵੰਜਾ ਹਜ਼ਾਰ ਚੋਂ ਦੋ ਸੌ ਰੁਪਈਆ ਛੋੜ ਜੇ ਵੀਰ ਜੀ, ਪੰਜਾਹ ਹਜ਼ਾਰ ਦੀ ਵੀਰ ਜੀ ਉਦਾਂ ਹੀ ਜੇ ਝੋਟੀ ਵੇਖ ਲਓ ਤੁਹਾਡੇ ਸਾਹਮਣੇ ਆ।
ਠੀਕ ਹੈ, ਠੀਕ ਹੈ। ਲਓ, ਬਿਲਕੁਲ ਬਿਲਕੁਲ ਸਹੀ ਗੱਲ ਹੈ ਜੀ। ਕਰੋ ਚੈੱਕ, ਬਾਕੀ ਦੁੱਧ ਵੀ ਸੱਤ ਅੱਠ ਲੀਟਰ ਜਿਹੜਾ ਤਿਆਰ ਇਹਦੇ ਕੋਲ, ਤੇ ਬਵੰਜਾ ਹਜ਼ਾਰ ਚੋਂ ਦੋ ਸੌ ਰੁਪਈਆ ਛੋੜ ਵੀਰ ਕਹਿੰਦਾ ਕਿ ਕਰ ਦਾਂਗੇ।
ਬਾਕੀ ਜੈਡ ਬਲੈਕ ਆ ਪੂਛ ਤੱਕ। ਹਾਂਜੀ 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 ਬਾਕੀ ਵੈੜ ਵੇਖੋ ਵੀਰ ਜੀ,
ਬਿਲਕੁਲ ਨਿੱਕਾ ਜਿਹਾ ਮੁੱਲ ਕਰਤਾ ਵਾ। ਤੇ ਆਜੋ ਹੁਣ ਤੀਜੇ ਨੰਬਰ ਤੇ। ਲਓ ਬਾਈ ਜੀ, ਚੈੱਕ ਕਰ ਸਕਦੇ, ਬੁਲਬੁਲ ਦਾ ਬੱਚਾ ਆ ਗਿਆ ਜੀ।
ਵੇਖੋ ਵੈੜ ਕਾਹਦੀ ਆ ਵੀ ਹਿਸਾਬ ਨਾਲ ਨੁਕਰੀ ਘੋੜੀ ਆ ਗਈ।
ਹਾਂਜੀ ਹਾਂਜੀ।
ਹਾਂਜੀ, ਦੇਖੋ ਵੀਰ ਜੀ, ਇਹਦੇ ਥੱਲੇ ਨੌ ਦਸ ਕਿਲੋ ਦੁੱਧ ਜੇ, ਤੇ ਮੰਨ ਲਓ ਇਹਨੂੰ ਸੂਈ ਨੂੰ ਡੇਢ ਚ ਦੋ ਮਹੀਨੇ ਹੋ ਗਏ ਹੋਣਗੇ, ਠੀਕ ਆ, ਤੇ ਹਫਤਾ ਹੋ ਗਿਆ ਇਹਨੂੰ ਟੀਕੇ ਭਰਾਏ ਨੂੰ ਗਾਂ।
ਦੱਸੋ ਇਹਦੇ ਬਾਰੇ ਵੀਰ ਜੀ। ਅੱਛਾ ਜੀ। ਅੱਛਾ, ਠੀਕ ਹੈ ਜੀ, ਠੀਕ ਹੈ ਜੀ। ਅੱਛਾ ਅੱਛਾ, ਠੀਕ ਹੈ, ਠੀਕ ਹੈ। ਲਓ ਬਾਈ ਜੀ, ਚੈੱਕ ਕਰ ਸਕਦੇ ਜੀ, ਕੱਦ ਕਾਠ ਦੀ ਬਹੁਤ ਹੀ ਚੰਗੀ ਆ ਤੇ ਐਨ ਬੁਲਬੁਲ ਦਾ ਬੱਚਾ ਵਾ।
ਆਹੋ। ਹੂੰ ਤੇ ਬਾਕੀ ਸੀਲ ਠੰਡੀ ਬਹੁਤ ਜ਼ਿਆਦੀ ਆ।
ਅੱਛਾ ਜੀ।
ਤੋਰ ਦੋ ਵੀਰ ਜੀ, ਥਣ ਭਾਂਡਾ ਵਿਖਾਓ ਵੈੜ ਦਾ।
ਤੇ ਕਰੋ ਚੈੱਕ ਜੀ।
ਸਵੇਰੇ ਸਾਢੇ ਛੇ ਵਜੇ ਦੀ ਚਵਾਈ ਆ।
ਠੀਕ ਹੈ, ਠੀਕ ਹੈ ਜੀ।
ਹਾਂਜੀ,
ਲਓ ਵੀਰ ਜੀ, ਅਡਰ ਕੁਆਲਿਟੀ ਤੇ ਥਣਾਂ ਦਾ ਸਾਈਜ਼ ਗੈਪ ਤੁਸੀਂ ਚੈੱਕ ਕਰ ਸਕਦੇ ਜੀ ਲਾਗੇ ਤੋਂ।
ਬਾਕੀ ਫਾਰਮ ਵਾਲੀ ਵੈੜ ਆ,
ਤੇ ਤਗੜੇ ਕੱਦ ਕਾਠ ਵਾਲੀ ਆ ਤੇ ਐਨ ਨੁਕਰੀ ਘੋੜੀ ਵਰਗੀ ਆ।
ਮੋੜ ਲੋ।
ਕਰੋ ਚੈੱਕ, ਬਾਕੀ ਬਹੁਤ ਹੀ ਜ਼ਿਆਦਾ ਖੂਬਸੂਰਤ ਫੇਸ ਆ।
ਐ ਨੂੰ ਯਾਰ ਤੋਰਿਆ ਕਰ ਇਧਰੋਂ, ਥਾਂ ਥੋੜਾ ਵਾ
ਤੇ ਘੁਮਾ ਲਓ ਵੀਰ ਜੀ।
ਮਾਂ ਝੋਟੀ ਆ ਗਈ ਮੇਰੇ ਵੱਲ ਨੂੰ।
ਜੱਗੇ ਵੀਰ ਜੀ, ਹੈ ਕਿ ਨਹੀਂ ਵੈੜ ਦਾ?
ਨਹੀਂ ਨਹੀਂ, ਬਹੁਤ ਹੀ ਜ਼ਿਆਦਾ ਖੂਬਸੂਰਤ ਹੈ ਤੇ ਫੇਸ ਕੁਆਲਿਟੀ ਵੀ ਤੁਹਾਨੂੰ ਲਾਗੇ ਤੋਂ ਚੈੱਕ ਕਰਾਉਂਦੇ ਆ।
ਹਾਂਜੀ
ਕਰੋ ਚੈੱਕ, ਬਹੁਤ ਹੀ ਜ਼ਿਆਦਾ ਬੋਦੀ ਵਾਲੀ ਬੋਦੀ ਵਾਲੀ ਵਹਿੜ ਆ ਤੇ ਬਹੁਤ ਹੀ ਜ਼ਿਆਦਾ ਖੂਬਸੂਰਤ ਤੇ ਫੇਸ ਆ ਗਿਆ ਦਾ।
ਹਾਂਜੀ, ਵੇਖੋ ਫੇਸ ਕੁਆਲਿਟੀ ਵੇਖੋ, ਪੂਰੀ ਜਾਤ ਨਸਲ ਵਾਲੀ ਵੈੜ ਆ। ਹਾਂਜੀ ਹਾਂਜੀ
ਤੇ ਇਸ ਟਾਈਮ ਜਿਹੜਾ ਦਸ ਲੀਟਰ ਜਿਹੜਾ ਦੁੱਧ ਇਹਦੇ ਕੋਲ ਤਿਆਰ ਆ।
ਹਾਂਜੀ
ਤੇ ਕੀ ਮੁੱਲ ਭਾਜੀ ਫਿਰ ਇਹਦਾ?
ਵੇਖ ਲਓ ਵੀਰ ਜੀ, ਜੀਤ ਕਰਦਾ ਚਾਲੀ ਹਜ਼ਾਰ ਮੁੱਲ ਕਰ ਲਈਏ ਵੈੜ ਦਾ, ਤੇ ਮੰਨ ਲਓ ਮੁੱਲ ਇਹਦਾ ਪੈਂਤੀ ਜੇ ਤੇ ਬੱਤੀ ਦੀ ਦੇ ਦਈਏ।
ਹਾਂਜੀ। ਅੱਛਾ ਜੀ। ਕਰ ਦਈਏ ਜਾਇਜ਼ ਜਾਇਜ਼ ਵੀ।
ਹਾਂ ਨਾ ਹੀ ਕਰੀਏ ਹਨਾ, ਸਤਾਈ ਹਜ਼ਾਰ ਚੋਂ ਦੋ ਸੌ ਰੁਪਈਆ ਛੋੜ ਜੀ।
ਹਾਂ, ਨਾ ਹੀ ਕਰ ਦਈਏ। ਠੀਕ ਹੈ, ਠੀਕ ਹੈ। ਲਓ ਭਾਜੀ, ਸਤਾਈ ਹਜ਼ਾਰ ਚੋਂ ਦੋ ਸੌ ਰੁਪਈਆ ਛੋੜ, ਬਿਲਕੁਲ ਨਿੱਕਾ ਜਿਹਾ ਮੁੱਲ।
ਹਾਂਜੀ, ਬਾਕੀ ਵੈੜ ਠੰਡੀ ਸੀਲ, ਕੋਈ ਰੱਸੀ ਪਾਉਣ ਦੀ ਨਹੀਂ ਲੋੜ ਇਹਨੂੰ।
ਠੀਕ ਹੈ, ਠੀਕ ਹੈ ਜੀ।
ਹਾਂਜੀ, ਆਹ ਵੇਖੋ ਭਾਜੀ ਹੁਣ ਵੈੜ ਹੈ ਕਿ ਨਹੀਂ ਮੇਰੇ ਜਿਹੜੀ ਉੱਚੀ
ਤੇ ਆਜੋ ਹੁਣ ਐਂਡ ਤੇ। ਲਓ ਭਾਜੀ, ਕੱਦ ਤੁਸੀਂ ਚੈੱਕ ਕਰ ਸਕਦੇ ਜੀ। ਬੈਂ ਫਾਰਮ ਵਾਲੀ ਵਹਿੜ ਤੇ ਕੱਦ ਵੀ ਬਹੁਤ ਤਗੜਾ ਵਾ।
ਤੇ ਵੀਰ ਖੋਲ ਕੇ ਵਿਖਾਇਓ।
ਇਹ ਕਿੱਦਾਂ ਸੂਈ ਭਾਜੀ?
ਬਾਕੀ ਵੀਰ ਜੀ, ਇਹ ਹਜੇ ਘੱਟੋ ਘੱਟ ਹਫਤਾ ਗੂੰਦ ਆਉਂਦੀ ਇਹਦੇ ਥਣਾਂ 'ਚ।
ਅੱਛਾ, ਠੀਕ ਹੈ ਜੀ।
ਹਾਂਜੀ, ਹਫਤਾ ਲੈ ਜੂ।
ਲਓ ਭਾਜੀ, ਇਹ ਗੱਭਣ ਜੇ।
ਬਾਕੀ ਇਹ ਖੁੱਲੀ ਰਹਿੰਦੀ, ਆਪਾਂ ਹੀ ਝੱਬੂ ਜਿਹਾ ਪਾਇਆ ਹੁਣ।
ਅੱਛਾ ਅੱਛਾ, ਠੀਕ ਹੈ, ਠੀਕ ਹੈ।
ਬਾਕੀ ਕੱਦ ਵਜਨ ਤੇ ਥਣ ਭਾਂਡਾ ਵੇਖੋ ਵੈੜ ਨੂੰ।
ਲਓ ਭਾਜੀ, ਪੰਡਾਂ ਹੀ ਪਾਈਆਂ ਕਰਮ ਵਾਲੀ ਨੇ ਤੇ ਕਰੋ ਚੈੱਕ ਤੁਸੀਂ। ਤੇ ਦਿਨ ਕਿੰਨਾ ਖੜਦੀ ਹੈ ਜੇ ਭਾਜੀ?
ਵੀਰ ਜੀ, ਇਹ ਦਸ ਦਿਨ ਹੈਗੇ ਜੀ ਵੈੜ ਦੇ।
ਠੀਕ ਹੈ, ਠੀਕ ਹੈ। ਲਓ ਭਾਜੀ, ਦਸ ਦਿਨ ਅਜੇ ਹੋਰ ਲੈ ਜਾਊਗੀ ਤੇ ਬਹੁਤ ਹੀ ਜ਼ਿਆਦਾ ਬਾਕਮਾਲ।
ਬਾਕੀ ਬੂਥੀ ਬਾਥੀ ਵਿਖਾਓ।
ਕਰੋ ਫੇਸ ਕੁਆਲਿਟੀ ਚੈੱਕ।
ਹਾਂਜੀ, ਬਾਕੀ ਕੱਦ ਵਜਨ ਵੇਖੋ ਵੀਰ ਜੀ ਕਿੰਨਾ ਜੀ।
ਠੀਕ ਹੈ, ਠੀਕ ਹੈ। ਤੇ ਥਣ ਥੁਣ ਵੀ ਬਹੁਤ ਚੰਗਾ ਲੱਗਾ, ਐਨ ਗੇਟ
ਛੱਡ।
ਹਾਂ, ਥਣ ਵੇਖੋ ਕਿੱਡਾ ਗੇੜ ਗੇੜ ਤੇ ਲੱਗਾ।
ਗੇਟ ਤੇ ਲੱਗਾ ਥਣ। ਤੇ ਪੰਡਾਂ ਹੀ ਪਾਈਆਂ ਕਰਮ ਵਾਲੀ ਨੇ ਥੱਲੇ ਤੇ ਕਰੋ ਚੈੱਕ, ਦਿਨ ਅਜੇ ਦਸ।
ਹਾਂਜੀ, ਹਜੇ ਬੂੰਦ ਆਉਂਦੀ ਹੈ ਜੱਗੇ ਵੀਰ ਜੀ।
ਠੀਕ ਹੈ, ਠੀਕ ਹੈ ਜੀ। ਕਰੋ ਬਾਈ ਜੀ ਚੈੱਕ, ਓਨੀ ਅੱਗੇ ਨੂੰ ਤੇ ਓਨੀ ਪਿੱਛੇ ਨੂੰ ਬਣੀ ਆ।
ਹਾਂਜੀ ਹਾਂਜੀ
ਤੇ ਲਾਗੇ ਤੋਂ ਚੈੱਕ ਕਰ ਸਕਦੇ ਤੁਸੀਂ ਥਣਾਂ ਦਾ ਸਾਈਜ਼ ਗੈਪ।
ਹਾਂਜੀ
ਇਹ ਕਿੰਨਵਾਂ ਸੂਆ ਸੂਣਾ ਭਾਜੀ?
ਵੀਰ ਜੀ, ਇਹ ਦੂਸਰੇ ਸੂਏ ਘਰ ਵਾਲੇ ਵੀਰ ਕਹਿੰਦੇ ਸੂਣੀ ਆ, ਬੇਸ਼ੱਕ ਕੋਈ ਵੀ ਤੀਸਰੇ ਵੀ ਕਹਿ ਲਏ, ਆਪਾਂ ਨੂੰ ਕੋਈ ਚੱਕਰ ਨਹੀਂ ਹੈਗਾ, ਠੀਕ ਹੈ ਨਾ।
ਅੱਛਾ ਜੀ, ਕਿੰਨਾ ਕੁ ਚਵਾਇਆ ਪਿਛਲੇ? ਠੀਕ ਹੈ, ਠੀਕ ਹੈ ਜੀ।
ਤੇ ਦੁੱਧ ਵੀਰ ਉਹਨਾਂ ਨੇ ਕਿਹਾ ਵੀ ਪਹਿਲੇ ਸੂਏ ਨੇ ਵੀਹ ਕਿਲੋ ਚੋਇਆ ਜੀ।
ਤੇ ਕਿੰਨਾ ਕੁ ਚਵਾਇਆ? ਠੀਕ ਹੈ, ਠੀਕ ਹੈ ਜੀ।
ਬਾਕੀ ਆਪਾਂ ਵੀ ਅੰਦਾਜ਼ਾ ਲਾਉਣ ਹੀ ਡਏ ਜਿਹੜੇ ਕੱਦ ਵਜਨ ਥਣ ਭਾਂਡੇ ਵਾਲੀ ਆ।
ਹਾਂਜੀ ਹਾਂਜੀ।
ਹਾਂਜੀ,
ਲਓ ਬਾਈ ਜੀ, ਵੀਹ ਲੀਟਰ ਜਿਹੜਾ ਪਿਛਲੇ ਸੂਏ ਦਾ ਰਿਕਾਰਡ ਆ ਤੇ ਥਣ ਭਾਂਡਾ ਬਹੁਤ ਹੀ ਚੰਗਾ ਵਾ।
ਹਾਂਜੀ। ਜੇ ਕੋਈ ਵੀਰ ਵਧੀਆ ਸੇਵਾ ਵਾਲਾ ਹੈ ਕੀ ਪਲੱਸ ਹੀ ਚਵਾਊਗੀ ਵੀਹ ਤੋਂ।
ਠੀਕ ਹੈ, ਠੀਕ ਹੈ ਜੀ। ਹੈ ਵੀ ਕ੍ਰਾਸ ਦੇ ਵਿੱਚ ਤੇ ਫੈਟ ਕੁਆਲਿਟੀ ਵੀ ਚਲੋ ਚੰਗੀ ਆਊਗੀ ਇਹਦੀ।
ਹਾਂਜੀ, ਕ੍ਰਾਸ ਦੇ ਵਿੱਚ। ਹਾਂਜੀ ਹਾਂਜੀ।
ਤੇ ਇਹਦਾ ਕੀ ਮੁੱਲ ਭਾਜੀ ਫਿਰ?
ਵੀਰ ਜੀ, ਇਹੋ ਜਿਹੀਆਂ ਵਹਿੜਾਂ ਦਾ ਲੋਕ ਅੱਸੀ ਪਝੱਤਰ ਬਾਹਰ ਡਏ ਮੁੱਲ ਕਰਨਾ, ਪਰ ਆਪਾਂ ਇੰਨਾ ਨਹੀਂ ਕਰਨਾ।
ਹਾਂਜੀ ਹਾਂਜੀ ਹਾਂਜੀ।
ਆਪਾਂ ਇਹਦਾ ਮੁੱਲ ਪਚਵੰਜਾ ਹਜ਼ਾਰ ਜੀ, ਠੀਕ ਆ, ਤੇ ਪੰਜਾਹ ਦੀ ਦੇ ਦਈਏ।
ਅੱਛਾ ਜੀ। ਹਾਂਜੀ। ਕਰ ਦਈਏ ਮਾਨਤਾਨ ਕਿ ਜਾਂ ਛੱਡ ਦਈਏ ਹਜ਼ਾਰ ਕਿ ਜਾਂ?
ਕਰ ਦੋ ਭਾਜੀ, ਕਰ ਦੋ, ਕੋਈ ਗੱਲ ਨਹੀਂ। ਦੋ ਹਜ਼ਾਰ ਛੱਡ ਦਈਏ, ਦੋ ਸੌ ਰੁਪਇਆ ਛੋੜ ਹੀ ਜੀ।
ਲਓ ਬਾਈ ਜੀ, ਬਿਲਕੁਲ ਨਾਰਮਲ ਰੇਟ ਆ, ਅੜਤਾਲੀ ਹਜ਼ਾਰ ਚੋਂ ਦੋ ਸੌ ਰੁਪਈਆ ਛੋੜ।
ਹਾਂਜੀ ਹਾਂਜੀ ਬਿਲਕੁਲ। ਹੁਣ ਕੋਈ ਵੀਰ ਇਹ ਨਾ ਕਹੇ ਪੰਤਾਲੀ ਲੈ ਲਓ, ਬਤਾਲੀ ਲੈ ਲਓ, ਠੀਕ ਆ। ਬਾਕੀ ਵੈੜ ਮੇਰੀ ਹੱਥ ਜੋੜ ਕੇ ਬੇਨਤੀ ਆ, ਇੱਥੇ ਆਣ ਕੇ ਵੈੜ ਵੇਖੇ ਕੋਈ।
ਠੀਕ ਹੈ, ਠੀਕ ਹੈ ਜੀ।
ਜੇ
ਕੋਈ ਸ਼ੱਕ ਨਹੀਂ ਵੀਰ ਜੀ, ਵੈੜ ਦੇ ਵਿੱਚ ਕੋਈ ਸ਼ੱਕ ਨਹੀਂ ਇੱਕ ਰੁਪਈਏ ਦਾ ਵੀ।
ਜੇ ਚਰਨਜੀਤ ਭਾਜੀ ਆਪਾਂ ਇਹਦਾ ਮੁੱਲ ਅਠਤਾਲੀ ਪਾਇਆ ਨਾ, ਮੈਨੂੰ
ਹਾਂਜੀ।
ਹਾਂਜੀ ਹਾਂਜੀ।
ਇੰਨਾ ਮੈਂ ਵਾਅਦੇ ਨਾਲ ਕਹਿ ਦੂੰ, ਜਿਹੜਾ ਪਰਖ ਵਾਲਾ ਵੀਰਾਂ ਨੂੰ ਪੰਜਾਹ ਹਜ਼ਾਰ ਰੁਪਇਆ ਦੇ ਕੇ ਜਾਊ ਇਹਦਾ।
ਸਹੀ ਗੱਲ ਹੈ,
ਠੀਕ ਹੈ, ਠੀਕ ਹੈ।
ਸਹੀ ਆ ਕਿ ਗਲਤ ਆ ਤਾਂ?
ਲਓ ਬਾਈ ਜੀ, ਬਿਲਕੁਲ ਜਾਇਜ਼ ਮੁੱਲ ਕੀਤਾ
ਬਿਲਕੁਲ ਸਹੀ।
ਬਾਕੀ ਜਿੱਡੀ ਕੱਦ ਵਜਨ ਵਾਲੀ ਵੈੜ ਆ।
ਵੀਰ ਨੇ। ਠੀਕ ਹੈ, ਠੀਕ ਹੈ ਜੀ।
ਤੇ ਬਾਕੀ ਪਸ਼ੂ ਸਵੇਰੇ ਤਿੰਨ ਚਾਰ ਹੈਗੇ ਸੀ ਸੱਜਰ, ਉਹ ਤੁਹਾਨੂੰ ਮੈਂ ਫੋਨ ਕੀਤਾ ਪਹਿਲਾਂ, ਆਪਣਾ ਗਿਆਰਾਂ ਵਜੇ ਵੀਡੀਓ ਬਣਾਉਣੀ ਸੀ ਤੇ ਉਹਦੇ ਕਰਕੇ ਫਿਰ ਉਹ ਵਿਕੇ।
ਅੱਛਾ ਜੀ। ਹਾਂਜੀ ਹਾਂਜੀ।
ਫਿਰ ਮੈਂ ਚਲੋ ਇੰਨਾ ਚਾਹੁੰਦੀ ਪਾ ਦਿੰਦੇ ਆ।
ਠੀਕ ਹੈ, ਚਲੋ ਕੋਈ ਗੱਲ ਨਹੀਂ, ਕੋਈ ਨਹੀਂ।
ਹਾਂਜੀ।
ਤੇ ਕਰੋ ਚੈੱਕ ਬਾਈ ਜੀ, ਬਹੁਤ ਹੀ ਜ਼ਿਆਦਾ ਲਾਹੇਵੰਦ ਆ ਵੈੜ।
ਹੂੰ
ਤੇ ਦਿਨ ਅਜੇ ਦਸ ਖੜਦੀ ਆ ਤੇ ਵੀਹ ਪਲੱਸ ਜਿਹੜਾ ਦੁੱਧ ਇਹ ਐਤਕੀ ਚਵਾਈ ਜਾਊਗੀ।
ਬਾਕੀ ਬੂਥੀ ਬਾਥੀ ਵੀਰ ਜੀ ਵਿਖਾਇਓ ਇਹਦੀ, ਵੇਖੋ ਹੈ ਵੀ ਕਰਾਚ ਚ, ਮੰਨ ਲਓ ਕੋਈ ਗਰਮੀ ਦੀ ਵੀ ਗੱਲ ਕੋਈ ਨਹੀਂ ਇਹਨੂੰ।
ਤੇ ਕਰੋ ਚੈੱਕ ਫੇਸ ਕੁਆਲਿਟੀ। ਠੀਕ ਹੈ, ਠੀਕ ਹੈ ਜੀ।
ਹਾਂਜੀ।
ਤੇ ਵੀਡੀਓ ਪੂਰੀ ਵੇਖਣ ਲਈ ਧੰਨਵਾਦ ਸਾਰੇ ਭਰਾਵਾਂ ਦਾ।